ਆਉਂਦਾ ਆਉਂਦਾ ਵੀਰੇ, ਆਉਂਦਾ। ਕਰਨ, ਕਰਨ ਲਿਆ ਮੋਟਰਸਾਈਕਲ। ਸ਼ਾਰਟ ਕਰਕੇ ਫਿਰ ਉੱਥੇ ਗਾੜੀ ਇੱਥੇ ਖਿਲਾਰ ਕੇ ਫੋਟੋ ਕਰ ਲਾਂਗੇ ਨਾ ਸਾਰਿਆਂ ਦੀ।
Punjabi Active T V channel ਦੇ ਦੋਸਤੋ, ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮਜੀਠਾ ਰੋਡ ਦੇ ਉੱਤੇ, ਜੋ ਕਿ ਇੱਥੇ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਕੀਤੀ ਗਈ, ਇੱਕ ਮੀਟਿੰਗ ਕੀਤੀ ਗਈ ਹੈ ਤੇ ਉਸੇ ਸਿਲਸਿਲੇ ਵਿੱਚ ਮਨਜੀਤ ਸਿੰਘ ਸੈਣੀ ਕੋਲ ਅਸੀਂ ਪਹੁੰਚੇ ਹਾਂ। ਆਓ ਕਰੀਏ ਉਹਨਾਂ ਨਾਲ ਗੱਲਬਾਤ।
ਦੇਖੋ ਜੀ, ਇਹ ਮੀਟਿੰਗ ਨਹੀਂ ਕੋਈ ਵੀ ਕਰ ਰਹੇ ਆ। ਬੰਦੀਖਾਨੇ ਤੋਂ ਰਿਹਾ ਹੋ ਕੇ ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਚੱਲੇ ਆ। ਉਹਨਾਂ ਨੇ ਬੜੀ ਅਪਾਰ ਕਿਰਪਾ ਕੀਤੀ ਆ ਕਿ ਜਿਹੜਾ ਇੱਕੀ ਮਹੀਨਿਆਂ 'ਚ ਮੇਰੀ ਜਿਹੜੀ ਆ ਵੇਲ ਹੋ ਗਈ ਆ, ਕੋਈ ਰਿਪੋਰਟ ਨਹੀਂ ਆਈ, ਕੋਈ ਗਵਾਹੀਆਂ ਨਹੀਂ, ਬਿਨਾਂ ਗਵਾਹੀਆਂ ਤੋਂ ਮੇਰੀ ਜ਼ਮਾਨਤ ਹੋ ਗਈ ਆ। ਇਹ ਮਹਾਰਾਜ ਦਾ ਸ਼ੁਕਰਗੁਜ਼ਾਰ ਕਰਨੀ ਚਾਹੀਦਾ।
ਅੱਛਾ ਜੀ, ਇਹ ਮਤਲਬ ਕਿ ਤੁਹਾਡੇ ਤੇ ਜੋ ਪਿੱਛੇ ਜਿਹੇ ਇਲਜ਼ਾਮ ਜੋ ਲਾਏ ਗਏ ਸੀ ਤੇ ਜੋ ਤੁਹਾਡੇ ਤੇ ਕੋਈ ਪਰਚੇ ਪੁਰਚੇ ਦੀ ਗੱਲ ਹੋਈ ਸੀ, ਹੈ ਨਾ ਜੀ, ਉਹ ਫਿਰ ਕੀ ਕੀ ਮ- ਮੰਗ ਕੀ ਕਰਦੇ ਫਿਰ ਤੁਸੀਂ ਪ੍ਰਸ਼ਾਸਨ ਕੋਲੋਂ ਕਿ ਤੁਹਾਡੇ ਨਾਲ ਕੀ ਧੱਕਾ ਹੋਇਆ ਕਿ ਜਾਂ ਕੀ ਨਜਾਇਜ਼ ਹੋਈ, ਕੀ ਹੋਇਆ?
ਵੇਖੋ ਜੀ, ਨਜਾਇਜ਼ ਤੇ ਹੋਈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਨਜਾਇਜ਼ ਨਾ ਹੋਈ ਹੁੰਦੀ ਤਾਂ ਮੇਰੀ ਜ਼ਮਾਨਤ ਨਹੀਂ ਹੋਣੀ।
ਜੀ।
ਜਿਨ੍ਹਾਂ ਤੇ ਜਾਇਜ਼ ਹੋਈ ਆ, ਪੰਜ ਪੰਜ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਰੁਲ ਰਹੇ ਆ। ਇਸੇ ਕਰਕੇ ਮਾਲਕ ਨੇ ਜੋ ਕਿਰਪਾ ਕੀਤੀ ਆ, ਮੈਂ ਦਿਲੋਂ ਧੰਨਵਾਦ ਕਰਨ ਚੱਲਿਆ ਵਾਂ ਆਪਣੇ ਜਥੇਬੰਦੀ ਦਾ। ਓਮ ਪ੍ਰਕਾਸ਼ ਜੀ ਗੱਬਰ ਨੇ ਜੀ ਨੇ ਬੁਲਾਇਆ ਆ, ਸੰਤ ਮਲਕੀਤ ਨਾਥ ਮਹਾਰਾਜ ਨੇ ਬੁਲਾਇਆ ਵਾ, ਉਹਨਾਂ ਦੇ ਚਰਨਾਂ 'ਚ ਚੱਲਿਆ।
ਹਾਂਜੀ ਦੋਸਤੋ, ਤੁਸੀਂ ਜਿਸ ਤਰ੍ਹਾਂ ਹੁਣ ਇਹ ਸੁਣਿਆ ਮਹਾਂਪੁਰਸ਼ਾਂ ਦੀ ਗੱਲ ਕਿ ਸਾਡੇ ਤੇ ਜੋ ਨਜਾਇਜ਼ ਧੱਕਾ ਹੋਇਆ ਵਾ, ਕਿ ਸਾਡੇ ਨਾਲ ਬਹੁਤ ਜ਼ੁਲਮ ਹੋਇਆ ਵਾ, ਕਿ ਨਜਾਇਜ਼ ਸਾਡੇ ਤੇ ਪਰਚੇ ਪਾ ਦਿੱਤੇ ਗਏ ਨੇ। ਅੱਜ ਉਸੇ ਸਿਲਸਿਲੇ ਦੇ ਵਿੱਚ ਹੀ ਕਿ ਇੱਕ ਵਿਸ਼ਾਲ ਰੈਲੀ ਹੋ ਕੇ ਸੰਤਾਂ ਕੋਲ, ਮਹਾਂਪੁਰਸ਼ਾਂ ਕੋਲ, ਆਪਣੇ ਰਾਮ ਤੀਰਥ ਸੰਤਾਂ ਕੋਲੋਂ ਜਾ ਰਹੇ ਨੇ ਉਹਨਾਂ ਕੋਲ ਮਿਲਣ ਵਾਸਤੇ। ਤੇ ਹਾਂਜੀ ਮਹਾਰਾਜ, ਤੁਸੀਂ ਕੀ ਕਹਿਣਾ?
ਉਹ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਇਹ ਇਹ ਸਾਡੇ ਭਰਾ ਵੱਡੇ ਬਾਬਾ ਮਨਜੀਤ ਸੈਣੀ ਜੀ, ਪਹਿਲੋਂ ਵੀ ਬਹੁਤ ਪਿਆਰ ਆ ਸਾਡਾ ਇਹਨਾਂ ਨਾਲ, ਤੇ ਇਹ ਕਿਸੇ ਕਾਰਨ ਕਰਕੇ ਇਹਨਾਂ ਦੇ ਜੋ ਨਜਾਇਜ਼ ਪਰਚਾ ਹੋ ਗਿਆ ਸੀ, ਤੇ ਉਸ ਤੋਂ ਬਾਅਦ ਹੁਣ ਇਹ ਬਾਹਰ ਆਏ ਨੇ।
ਤੇ ਇਹ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਵਾਸਤੇ ਚੱਲੇ ਨੇ ਔਰ ਅਸੀਂ ਵੀ ਇਹਨਾਂ ਦਾ ਹਮੇਸ਼ਾ ਹੀ ਸਾਥ ਦਿੱਤਾ ਤੇ ਹੁਣ ਵੀ ਅੱਗੇ ਨੂੰ ਵੀ ਅਸੀਂ ਸਾਥ ਦੇਵਾਂਗੇ। ਇਹ ਨਜਾਇਜ਼ ਹੀ ਤੇ ਇਹਨਾਂ ਨਾਲ ਨਜਾਇਜ਼ ਪਰਚਾ ਇਹਨਾਂ ਦੇ ਹੋਇਆ।
ਜਿਸ ਤਰ੍ਹਾਂ ਕਿ ਤੁਸੀਂ ਸਭ ਆਪ ਦੇਖ ਰਹੇ ਹੋ ਕਿ ਅੱਜ ਤਾਂ ਹੁਣ ਉਹਨਾਂ ਨੇ ਇਹ ਗੱਲ ਕਹੀ ਗਈ ਹੈ ਕਿ ਸਾਡੇ ਤੇ ਨਜਾਇਜ਼ ਹੋਇਆ, ਸਾਡੇ ਤੇ ਜੋ ਵੀ ਹੈ ਕਿ ਧੱਕਾ ਹੋਇਆ ਵਾ, ਕਿ ਤੁਸੀਂ ਸਭ ਦੀ ਗੱਲ ਸੁਣੀ ਆ ਇਹਨਾਂ ਦਾ। ਜਿਸ ਤਰ੍ਹਾਂ ਕਿ ਬਾਬਾ ਮਨਜੀਤ ਸਿੰਘ ਜੀ ਸੈਣੀ ਹੁਣ ਮਹਾਂਪੁਰਸ਼ ਸੰਤਾਂ ਕੋਲ ਰਾਮ ਤੀਰਥ ਲਈ ਜਾ ਰਹੇ ਆ, ਤੁਹਾਨੂੰ ਹੁਣ ਉੱਥੋਂ ਦੇ ਵੀ ਜਾ ਕੇ ਦਰਸ਼ਨ ਕਰਾਵਾਂਗੇ। ਮੈਂ ਰਾਮ ਸਿੰਘ ਸ਼ੇਰਗਿੱਲ ਤੇ Punjabi Active Tv channel ਤੋਂ ਪ੍ਰੈਸ ਰਿਪੋਰਟਰ ਪੱਤਰਕਾਰ ਸੰਨੀ।
ਆ ਜਾਓ, ਇੱਧਰ ਆਓ ਬੇਟਾ।